ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ। ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ, ਤੁਹਾਡੇ ਸਾਰਿਆਂ ਦੇ ਇੱਕ ਵਾਰੀ ਦਾ ਦਿਮਾਗ 'ਚ ਨਾ ਉਹ ਖੜਕ ਜਾਣੀ ਹੈ। ਬਹੁਤਿਆਂ ਨੂੰ ਨੜਿੰਨਵੇਂ ਪਰਸੈਂਟ ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥਾਟ ਤੇ। ਗੁਰਬਾਣੀ ਪੜ੍ਹਦੇ ਆ, ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ੍ਹ ਸਕਦੇ, ਉਹ ਗੁਟਕਾ ਸਾਹਿਬ ਤਾਂ ਪੜ੍ਹਦੇ ਹੀ ਨੇ ਨਾ। ਉਹਦੇ 'ਚ ਥਾਂ ਥਾਂ ਤੇ ਇੱਕ ਜ਼ਿਕਰ ਆਉਂਦਾ, ਇੱਕ ਸ਼ਬਦ ਆਉਂਦਾ, ਜਿਹਨੂੰ ਨਾ ਤਾਂ ਅਸੀਂ ਕਦੇ ਵਿਚਾਰਿਆ, ਨਾ ਕਦੇ ਉਹਦਾ ਅਰਥ ਸਮਝਿਆ, ਨਾ ਹੀ ਉਹਦੀ ਜ਼ਿੰਦਗੀ 'ਚ ਇੰਪੋਰਟੈਂਸ ਸਮਝੀ ਹੈ। ਉਹ ਹੈ ਰਹਾਉ।
ਹੂੰ।
ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀਤਾ ਉੱਥੇ ਰਹਾਉ ਲਿਖਤਾ। ਉਹਦਾ ਮਤਲਬ ਹੈ ਠਹਿਰਾਓ।
ਠਹਿਰਾਓ।
ਪੜ੍ਹਦੇ ਜਾ ਰਹੇ, ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਹਾਂ, ਇਹਦੇ ਤੇ ਵਿਚਾਰ ਕਰ ਲਓ, ਅੱਗੇ ਚੱਲਿਓ।
ਆਹਾ।
ਅਸੀਂ ਬਾਣੀ ਚੋਂ ਤਾਂ ਕੀ ਸਮਝਣਾ, ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਕੁਛ।
ਹੂੰ। ਆਹਾ।
ਸੋ ਜ਼ਿੰਦਗੀ 'ਚ ਇੱਕ ਰਹਾਉ ਚਾਹੀਦਾ, ਜ਼ਿੰਦਗੀ 'ਚ ਠਹਿਰਾਓ ਚਾਹੀਦਾ, ਫਿਰ ਜ਼ਿੰਦਗੀ ਬਹੁਤ ਸਵਾਦ ਲੱਗਦੀ ਹੈ। ਵਰਨਾ ਅਸੀਂ ਗੁਰਦੁਆਰੇ ਦੋ ਹੀ ਕੰਮ ਕਰਨ ਜਾਂਦੇ ਹਾਂ, ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਹਾਂ, ਰਹਾਉ ਵਾਸਤੇ ਤਾਂ ਜਾਂਦੇ ਹੀ ਨਹੀਂ ਆਪਾਂ।
ਕਿਆ ਬਾਤ।
ਗਿੱਪੀ ਭਾਜੀ, ਸਤਿ ਸ਼੍ਰੀ ਅਕਾਲ।